ਅੱਠ ਫਰਵਰੀ ਨੂੰ ਕਪੂਰਥਲਾ ਵਿਖੇ ਲੱਗਣ ਵਾਲੇ ਮੈਗਾ ਕੈਂਪ ਦੀ ਰੂਪਰੇਖਾ ਤਿਆਰ ਕਰਨ ਦੇ ਲਈ Human Rights Press Club ਦੀ ਪਲੇਠੀ ਮੀਟਿੰਗ ਕਪੂਰਥਲਾ ਦੇ ਰਮਨੀਕ ਹੋਟਲ ਦੇ ਵਿੱਚ ਰੱਖੀ ਗਈ, ਜਿਸ ਦੇ ਵਿੱਚ ਪੰਜਾਬ ਦੇ ਸਭ ਇਕਾਈਆਂ ਦੇ ਮੁੱਖ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ ਅਤੇ ਮੀਟਿੰਗ ਦੇ ਵਿੱਚ ਕੈਂਪ ਨੂੰ ਪੂਰਨ ਤੌਰ ਤੇ ਕਾਮਯਾਬ ਕਰਨ ਦੇ ਲਈ ਆਏ ਅਧਿਕਾਰੀਆਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਦੱਸ ਦਈਏ ਕਿ ਵੱਖ-ਵੱਖ ਸੋਸ਼ਲ ਤੇ ਸਮਾਜਿਕ ਮੁੱਦਿਆਂ ਤੇ ਕਾਨੂੰਨੀ ਲੜਾਈ ਲੜ ਉਹਨਾਂ ਦਾ ਹੱਲ ਕਰਵਾਉਣ ਤੇ ਲੋਕਾਂ ਦੀ ਆਵਾਜ਼ ਬਣਨ ਦੇ ਨਾਲ-ਨਾਲ Human Rights Press Club ਸਮੇਂ-ਸਮੇਂ ਤੇ ਸਿਹਤ ਦੇ ਨਾਲ ਜੁੜੇ ਸ਼ਾਨਦਾਰ ਕੈਂਪ ਲਗਾਉਣ ਦੇ ਲਈ ਜਾਣੀ ਜਾਂਦੀ ਹੈ।
ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਆ ਤੇ ਉਹਦੇ ਵਿੱਚ ਆਪਾਂ ਸਾਰਿਆਂ ਦੀ ਡਿਊਟੀ ਲਗਾਈ ਕਿ ਘੱਟੋ ਘੱਟ ਇੱਕ ਮੈਂਬਰ ਜਿਹੜਾ ਹੈਗਾ ਪੰਜ ਪੰਜ ਡੋਨਰ ਜਿਹੜਾ ਹੈਗਾ ਜ਼ਰੂਰ ਲੈ ਕੇ ਆਵੇ ਨਾਲ।
ਬਿਲਕੁਲ ਠੀਕ ਹੈ।
ਤੇ ਘੱਟੋ ਘੱਟ ਜੇ ਪੰਜ ਨਹੀਂ ਤੇ ਉਸ ਮਤਲਬ ਕਿ ਕਈ ਵਾਰੀ ਹੁੰਦਾ ਕਿ ਆਪਾਂ ਕਹਿ ਰਹੇ ਨੇ ਪੰਜ ਜਾਣੇ ਜਾਂ ਦਸ ਜਾਣੇ ਐਗਰੀ ਵੀ ਕਰ ਜਾਂਦੇ ਨਹੀਂ ਆ ਜਾਂਗੇ, ਮੌਕੇ ਦੇ ਉੱਤੇ ਹੁੰਦਾ ਕਿ ਕਈ ਵਾਰੀ ਇੱਕ ਜਾਂ ਦੋ ਜਾਂ ਤਿੰਨ ਕਹਿ ਰਹੇ ਨੇ ਨਹੀਂ ਭਾਜੀ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਨੂੰ ਕੰਮ ਪੈ ਗਿਆ ਇੱਦਾਂ ਹਨਾ।
ਬਿਲਕੁਲ ਠੀਕ ਹੈ।
ਐਟਲੀਸਟ ਫੇਰ ਕਿਤੇ ਜਾ ਕੇ ਦੋ ਜਾਂ ਤਿੰਨ ਡੋਨਰ ਇੱਕ ਬੰਦਾ ਜਿਹੜਾ ਹੈਗਾ ਮੈਂਬਰ ਆਪਣਾ ਉੱਥੇ ਲੈ ਕੇ ਪਹੁੰਚ ਸਕਦਾ।
ਕਪੂਰਥਲਾ ਦੇ ਸ਼ਾਲਾਮਾਰ ਬਾਗ ਵਿਖੇ ਅੱਠ ਫਰਵਰੀ ਨੂੰ ਲੱਗਣ ਜਾ ਰਹੇ ਮੈਗਾ ਕੈਂਪ ਦੇ ਵਿੱਚ ਜਿੱਥੇ ਦੋ ਹਜ਼ਾਰ ਦੇ ਕਰੀਬ ਮਰੀਜ਼ਾਂ ਦਾ ਮੈਡੀਕਲ ਚੈੱਕਅਪ ਤੇ ਦਵਾਈਆਂ ਦਾ ਟੀਚਾ ਰੱਖਿਆ ਗਿਆ ਹੈ, ਉੱਥੇ ਹੀ ਅੱਖਾਂ ਦੇ ਚੈੱਕਅਪ ਅਤੇ ਕੈਂਸਰ ਦੇ ਚੈੱਕਅਪ ਦਾ ਵੀ ਪੂਰਨ ਪ੍ਰਬੰਧ ਦਾ ਇੰਤਜ਼ਾਮ ਕੀਤਾ ਗਿਆ ਹੈ। ਕੈਂਪ ਦੇ ਵਿੱਚ ਢਾਈ ਸੌ ਤੋਂ ਵੀ ਵੱਧ ਯੂਨਿਟ ਖੂਨਦਾਨ ਦਾ ਟੀਚਾ ਹੈ ਅਤੇ ਇਸ ਮੌਕੇ ਹੋਰਾਂ ਲੋਕਾਂ ਨੂੰ ਖੂਨਦਾਨ ਕਰਨ ਦੇ ਲਈ ਪ੍ਰੇਰਿਤ ਕਰਨ ਦੇ ਲਈ ਸੌ ਤੋਂ ਵੀ ਜ਼ਿਆਦਾ ਵਾਰ ਖੂਨਦਾਨ ਕਰਨ ਵਾਲੇ ਤੇ ਸਮੇਂ-ਸਮੇਂ ਤੇ ਖੂਨਦਾਨ ਕਰਨ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ। ਹਿਊਮਨ ਰਾਈਟ ਪ੍ਰੈਸ ਕਲੱਬ ਦੇ ਪ੍ਰਧਾਨ ਸੁਕੇਤ ਗੁਪਤਾ ਨੇ ਦੱਸਿਆ ਕਿ ਇਸ ਮੈਗਾ ਕੈਂਪ ਦੇ ਵਿੱਚ ਜਿੱਥੇ Live Punjabi TV ਤੇ ਪੰਜਾਬੀ ਪਹਿਚਾਣ ਅਖਬਾਰ ਪੂਰਨ ਸਹਿਯੋਗ ਕਰ ਰਿਹਾ ਹੈ, ਤੇ ਉੱਥੇ ਹੀ ਨਗਰ ਨਿਗਮ ਕਪੂਰਥਲਾ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਬਰਾਬਰ ਦੇ ਭਾਗੀਦਾਰ ਹਨ।
ਉਹ ਦੇਵੇ, ਕਿਉਂਕਿ ਮੇਰਾ ਇਕੱਲੇ ਦਾ ਕੈਂਪ ਜਾਂ ਕਿਸੇ ਦਾ ਇਕੱਲੇ ਦਾ ਕੈਂਪ ਨਹੀਂ ਹੈਗਾ, ਆਪਾਂ ਸਾਰਿਆਂ ਦਾ ਰਲ ਮਿਲ ਕੇ ਕੈਂਪ ਆ। ਉਹਦੇ ਵਿੱਚ ਡਿਊਟੀਆਂ ਵੀ ਲੱਗਦੀਆਂ ਵਾ, ਲੇਡੀਜ਼ ਵਿੰਗ ਦੀਆਂ ਡਿਊਟੀਆਂ, ਸਾਰਿਆਂ ਦੀ ਡਿਊਟੀਆਂ। ਉਹ ਜਿਹੜੀ ਡਿਊਟੀ ਜਿੱਥੇ ਲਾਵਾਂਗੇ ਉਹ ਬੰਦਾ ਉੱਥੇ ਹੀ ਖੜਾ ਹੋਏਗਾ, ਉੱਥੋਂ ਨਹੀਂ ਹਿੱਲੇਗਾ ਉਹ ਜਦੋਂ ਦਾ ਕੈਂਪ ਚੱਲਦਾ। ਸਾਡੀ ਇਹ ਕਹਿ ਲਓ ਜਿੱਦ ਹੁੰਦੀ ਹੈ ਜਾਂ ਸਾਡਾ ਡਿਸਿਪਲਿਨ ਹੁੰਦਾ ਵਾ ਕਿ ਅਸੀਂ ਜਿਹੜਾ ਬੰਦਾ ਜਿੱਥੇ ਖੜਾ ਕਰੀਦਾ ਉਹਨੂੰ ਉੱਥੇ ਹੀ ਰਹਿਣ ਦੇਈਦਾ, ਉਹਨੇ ਕੋਈ ਆਵੇ ਕੋਈ ਜਾਵੇ ਉੱਥੋਂ ਨਹੀਂ ਹਿੱਲਣਾ। ਗੈਸਟ ਜਿਹੜੇ ਨੇ ਉਹ ਮੈਂ ਮੇਰੀ ਡਿਊਟੀ ਹੈ, ਮੈਂ ਤੁਹਾਡੇ ਤੱਕ ਲੈ ਕੇ ਆਵਾਂਗਾ, ਤੁਹਾਨੂੰ ਆ ਕੇ ਮਿਲਣਗੇ ਔਰ ਤੁਹਾਡੀ ਇੰਟਰੋਡਕਸ਼ਨ ਹੋਏਗੀ ਸਾਰਿਆਂ ਦੀ, ਇਕੱਲੇ ਇਕੱਲੇ ਬੰਦੇ ਦੀ ਇੰਟਰੋਡਕਸ਼ਨ ਹੋਏਗੀ। ਉਹ ਲਾਸਟ ਟਾਈਮ ਵੀ ਅਸੀਂ ਇੱਦਾਂ ਹੀ ਕੀਤਾ ਸੀਗਾ, ਜਿਹੜੇ ਬੰਦੇ ਉਦੋਂ ਨਾਲ ਸੀਗੇ ਉਹਨਾਂ ਨੂੰ ਪਤਾ ਹੀ ਹੈਗਾ ਕਿ ਮੈਡਮ ਨਵਜੋਤ ਕੌਰ ਸਿੱਧੂ ਜਿਹੜੇ ਸੀਗੇ ਉਹ ਸਾਡੇ ਚੀਫ ਪੈਟਰਨ ਨੇ, ਅੱਜ ਵੀ ਨੇ, ਉਹਨਾਂ ਨੇ ਸਾਨੂੰ ਬੋਡੀ ਡੋਨੇਟ ਕੀਤੀ ਹੋਈ ਹੈ। ਤੇ ਆਪਾਂ ਜਿਹੜੇ ਡਿਊਟੀਜ਼ ਆ, ਕਿਉਂਕਿ ਮੈਂ ਉਹਨੂੰ ਕੈਂਪ ਨੂੰ ਡਰਾਇੰਗ 'ਚ ਲਿਆਵਾਂਗਾ ਦੋ ਤਰੀਕ ਨੂੰ, ਮੈਂ ਸਾਰਿਆਂ ਡਿਊਟੀਜ਼ ਵੀ ਦੱਸ ਦਾਂਗਾ। ਫਿਲਹਾਲ ਜਿਹੜਾ ਆਪਣਾ ਮੇਨ ਕੰਮ ਹੈਗਾ ਵਾ ਉਹ ਹੈਗਾ ਵਾ ਕਿ ਆਪਾਂ ਕੈਂਪ ਲਈ ਇੱਕ ਤੇ ਡੋਨੇਸ਼ਨ ਇਕੱਠੀ ਕਰਨੀ ਹੈ ਕਿ ਆਪਾਂ ਕਿੱਦਾਂ ਕੈਂਪ ਲਾਣਾ। ਉਹਦੇ ਵਿੱਚ ਆਪਣੇ ਕੋਲ ਚਾਰ ਪੰਜ ਕੰਮ ਨੇ, ਸਾਊਂਡ ਦਾ ਕੰਮ, ਟੈਂਟਿੰਗ ਦਾ ਕੰਮ, ਠੀਕ ਆ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਲੰਗਰ, ਐਡਵਰਟਾਈਜ਼ਮੈਂਟ, ਇਹ ਸਾਰੇ ਕੰਮ ਨੇ ਆਪਣੇ।
ਉਹ ਅਸੀਂ ਮੈਨੇਜ ਕਰਦੇ ਪਏ ਆ, ਜਿੱਦਾਂ ਐਡਵਰਟਾਈਜ਼ਮੈਂਟ ਹਜੇ ਰਮਨੀਕ ਹੋਰਾਂ ਨੇ ਦਿੱਤੀ ਹੈਗੀ ਆ, ਲੰਗਰ ਦਾ ਜਾਂ ਕੋਈ ਹੋਰ ਕੰਮ। ਇੱਕ ਆਪਣੇ ਸੱਜਣ ਆਪਣਾ ਨਵੇਂ ਮੈਂਬਰ ਬਣੇ ਨੇ, ਅਹ ਸੰਦੀਪ ਗਾਂਧੀ ਜੀ, ਆਏ ਨਹੀਂ ਆਪਣੇ ਵਿੱਚ, ਉਹਨਾਂ ਨੇ ਤੁਹਾਨੂੰ ਇੱਕੀ ਹਜ਼ਾਰ ਰੁਪਏ ਡੋਨੇਟ ਕਰਤਾ ਵਾ ਕੈਂਪ ਵਾਸਤੇ। ਤੇ ਇਸ ਕਰਕੇ ਜਿੱਦੇ ਵੀ ਕਿਸੇ ਤੁਹਾਡੇ ਕੋਲ ਡੋਨੇਸ਼ਨ ਮਿਲਦੀ ਆ, ਉਹਦੀ ਰਸੀਦ ਬੁੱਕ ਸਾਡੇ ਕੋਲ ਲੈ ਲਓ ਤੇ ਰਸੀਦ ਕੱਟ ਕੇ ਦੇ ਦਿਓ, ਪੇਮੈਂਟ ਜਿਹੜੀ ਵੀ ਆਉਂਦੀ ਆ। ਬਾਕੀ ਆਪਾਂ ਐਜ਼ ਏ ਮੈਂਬਰ ਕੀ ਪਾ ਸਕਦੇ ਆ, ਉਹ ਆਪਸ ਡਿਸਕਸ ਕਰ ਲਓ, ਉਹਨੇ ਅਮਾਉਂਟ ਫਿਕਸ ਕਰ ਲਓ। ਆਪਾਂ ਐਜ਼ ਏ ਮੈਂਬਰ ਉਹ ਅਮਾਉਂਟ ਆਪਾਂ ਇਸ ਪਹਿਲਾਂ ਡੋਨੇਟ ਆਪਣੇ ਵੱਲੋਂ ਕਰੀਏ, ਫਿਰ ਆਪਾਂ ਕਿਸੇ ਅਗਲੇ ਤੋਂ ਵਿਚਾਰ ਕਰੀਏ ਕਿ ਉਹ ਦੇ ਸਕਦਾ।
ਇਸ ਤੋਂ ਇਲਾਵਾ ਪਲੇਠੀ ਮੀਟਿੰਗ ਦੇ ਵਿੱਚ ਪਹੁੰਚੇ ਕਲੱਬ ਦੇ ਵੱਖ-ਵੱਖ ਅਧਿਕਾਰੀ ਉਤਸ਼ਾਹਿਤ ਨਜ਼ਰ ਆਏ। ਉਹਨਾਂ ਇਸ ਮੌਕੇ ਕੈਂਪ ਦੇ ਵਿੱਚ ਪਹੁੰਚ ਲੋਕਾਂ ਨੂੰ ਇਸ ਦਾ ਲਾਹਾ ਲੈਣ ਦੀ ਅਪੀਲ ਕੀਤੀ ਤੇ ਇਸ ਕੈਂਪ ਦੀ ਜਾਣਕਾਰੀ ਹੋਰਾਂ ਲੋਕਾਂ ਤੱਕ ਪਹੁੰਚਦੀ ਕਰਨ ਦੀ ਅਪੀਲ ਕੀਤੀ। ਉਹਨਾਂ ਮੁਤਾਬਕ ਕੈਂਪ ਦੇ ਵਿੱਚ ਕਲੱਬ ਦੇ ਕੁਝ ਹੋਰ ਮੈਂਬਰ ਅੱਖਾਂ ਦਾਨ ਦੇ ਫਾਰਮ ਵੀ ਭਰਨਗੇ ਤੇ ਹੋਰ ਲੋਕਾਂ ਨੂੰ ਵੀ ਅਜਿਹਾ ਕਰਨ ਦੇ ਲਈ ਪ੍ਰੇਰਿਤ ਕੀਤਾ ਜਾਵੇਗਾ।
ਨਮਸਕਾਰ, ਮੈਂ Human Rights Press Club ਤੋਂ। ਅਸੀਂ ਇੱਕ ਤਾਂ ਮਹਾਕੁੰਭ ਚੱਲ ਰਿਹਾ ਹੈ ਹਰਿਦੁਆਰ, ਇੱਕ ਮਹਾਕੁੰਭ ਅਸੀਂ ਇੱਥੇ ਕਪੂਰਥਲਾ ਦੀ ਧਰਤੀ ਤੇ ਲੈ ਕੇ ਆਏ ਹਾਂ। ਤਾਂ ਮੈਂ ਚਾਹੁੰਦੀ ਹਾਂ ਕਿ ਇਸ ਮਹਾਕੁੰਭ ਦੇ ਵਿੱਚ ਤੁਸੀਂ ਵੀ ਇਸ਼ਨਾਨ ਕਰੋ। ਇਹ ਮਹਾਕੁੰਭ ਹੈ ਮੈਡੀਕਲ ਮਹਾਕੁੰਭ, ਜਿਹਦੇ ਵਿੱਚ ਅਲੱਗ-ਅਲੱਗ ਤਰੀਕੇ ਦੀਆਂ ਜਾਂਚਾਂ ਕੀਤੀਆਂ ਜਾਣਗੀਆਂ, ਕੈਂਸਰ ਪੇਸ਼ੈਂਟਸ ਪਛਾਣੇ ਜਾਣਗੇ, ਅੱਖਾਂ ਦਾ ਜਾਂਚ ਦਾ ਕੈਂਪ ਲਗਾਇਆ ਜਾਏਗਾ ਤੇ ਹੋਰ ਵੀ ਬਲੱਡ ਡੋਨੇਸ਼ਨ ਕੈਂਪ ਲਗਾਏ ਜਾਣਗੇ। ਸੋ ਅਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਡਾ ਸਾਥ ਜ਼ਰੂਰ ਦਿਓਗੇ। ਤਾਂ ਮਿਲਦੇ ਹਾਂ ਅੱਠ ਫਰਵਰੀ ਦਿਨ ਸ਼ਨੀਵਾਰ ਕਪੂਰਥਲਾ ਸ਼ਾਲੀਮਾਰ ਬਾਗ ਵਿੱਚ। Thank you.
ਸਾਡਾ Human Right Press Club Kapurthala ਦੇ ਵੱਲੋਂ ਇੱਕ ਮੈਗਾ ਕੈਂਪ, ਮੈਡੀਕਲ ਕੈਂਪ ਜਿਹੜਾ ਹੈ ਅ, ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਲਾਮਾਰ ਬਾਗ ਕਪੂਰਥਲਾ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਸੰਤ, ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ ਦਾ ਪੂਰਾ ਸਹਿਯੋਗ ਪ੍ਰਾਪਤ ਹੋਇਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਉਸ ਦਿਨ ਇਸ ਕੈਂਪ ਦਾ ਪੂਰਾ ਫਾਇਦਾ ਲਓ। ਇਸ ਵਿੱਚ ਅੱਖਾਂ ਦਾ ਚੈੱਕਅਪ, ਬਲੱਡ ਡੋਨੇਸ਼ਨ ਦਾ ਕੈਂਪ, ਮੈਡੀਕਲ ਕੈਂਪ ਅਤੇ ਕੈਂਸਰ ਦਾ ਕੈਂਪ, ਚੈੱਕਅਪ ਦਾ ਸਾਰਾ ਕੈਂਪ ਅ, ਲਗਾਇਆ ਜਾਏਗਾ, ਜਿਸ ਵਿੱਚ ਬਲੱਡ ਸ਼ੂਗਰ ਵੀ ਚੈੱਕ ਕੀਤੀ ਜਾਏਗੀ, ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਅੱਖਾਂ ਵੀ ਚੈੱਕ ਕੀਤੀਆਂ ਜਾਣਗੀਆਂ ਔਰ ਉਹਨਾਂ ਦੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਬਹੁਤ ਸਾਰੇ ਡਾਕਟਰ ਆ ਰਹੇ ਨੇ ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਵਿੱਚ ਆਓ।
ਤੁਸੀਂ ਦੇਖ ਰਹੇ ਹੋ Live Punjabi TV.